ਸੰਗਤ, ਜਿੰਨੇ ਵੀ ਦਰਖਤ ਹੁੰਦੇ ਨੇ ਨਾ, ਉਹ ਸਾਰੇ ਦੇ ਸਾਰੇ ਚੰਦਨ ਦੀ ਖੁਸ਼ਬੂ ਦੇ ਨਾਲ ਭਰਪੂਰ ਹੋ ਜਾਂਦੇ ਨੇ ਤੇ ਕਈ ਵਾਰ ਭੁਲੇਖਾ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਉਹ ਵੀ ਚੰਦਨ ਦੇ ਹੀ ਬੂਟੇ ਹੋਣ। ਪਰ ਉਹਨਾਂ ਸਾਰਿਆਂ ਬੂਟਿਆਂ ਦੇ ਵਿੱਚੋਂ ਭਾਵੇਂ ਉਹ ਬੂਟਾ ਜਿਹੜਾ ਭਾਵੇਂ ਚੰਦਨ ਦੀ ਜੜ੍ਹ ਦੇ ਬਿਲਕੁਲ ਨੇੜੇ ਹੀ ਉੱਗਿਆ ਹੋਵੇ, ਬਾਂਸ ਦਾ ਬੂਟਾ, ਉਹ ਕਦੀ ਵੀ ਚੰਦਨ ਦੀ ਖੁਸ਼ਬੂ ਲੈ ਕੇ ਚੰਦਨ ਵਰਗਾ ਨਹੀਂ ਬਣਦਾ। ਕਬੀਰ ਬਾਂਸ ਬਡਾਈ ਬੂਡਿਆ, ਇਉਂ ਮਤ ਡੂਬੋ ਕੋਏ, ਚੰਦਨ ਕੈ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ। ਉਹ ਭਾਵੇਂ ਜਿੰਨਾ ਮਰਜ਼ੀ ਚੰਦਨ ਦੇ ਨੇੜੇ ਹੋਵੇ, ਪਰ ਖਿਆਲ ਕਰਨਾ ਗੁਰੂ ਪਿਆਰਿਓ, ਬਾਂਸ ਦੇ ਅੰਦਰ ਕਦੀ ਵੀ ਚੰਦਨ ਦੀ ਖੁਸ਼ਬੂ ਭਰਪੂਰ ਨਹੀਂ ਹੁੰਦੀ, ਕਿਉਂਕਿ ਬਾਂਸ ਦੇ ਅੰਦਰ ਹੰਕਾਰ ਹੈ ਵੀ ਮੈਂ ਸਾਰੇ ਦਰਖਤਾਂ ਨਾਲੋਂ ਉੱਚਾ ਲੰਮਾ, ਤੇ ਚੰਦਨ ਦਾ ਬੂਟਾ ਤਾਂ ਬਵੰਜਾ ਉਂਗਲਾਂ ਜਿੰਨਾ ਉੱਚਾ ਹੈ, ਨੀਵਾਂ ਬੜਾ ਹੈ। ਉਹ ਹੰਕਾਰ ਦੇ ਵਿੱਚ ਹੀ ਭਰਿਆ ਖਾਲੀ ਰਹਿ ਜਾਂਦਾ ਹੈ। ਤੇ ਸਾਧ ਸੰਗਤ, ਚੰਦਨ ਦਾ ਬੂਟਾ ਭਾਵੇਂ ਬਹੁਤ ਨੀਵਾਂ ਹੁੰਦਾ, ਪਰ ਗੁਣਾਂ ਕਰਕੇ ਭਰਪੂਰ ਕਿ ਸਾਰਿਆਂ ਅੰਦਰ ਖੁਸ਼ਬੂ ਭਰ ਦਿੰਦਾ ਹੈ। ਹੁਣ ਸਾਹਿਬ ਜੀ ਫਰਮਾਉਂਦੇ ਨੇ ਕਿਤੇ ਬੰਦਿਆ ਤੇਰੇ ਅੰਦਰ ਵੀ ਹੰਕਾਰ ਨਾ ਆ ਜਾਏ, ਮੈਂ ਵਿੱਚ ਹੋਵੇਂਗਾ, ਹਉਮੈ ਵਿੱਚ ਆ ਜਾਏਗਾ ਤੇ ਖਾਲੀ ਰਹਿ ਜਾਏਗਾ ਬਾਂਸ ਵਾਂਗ। ਕਿਉਂਕਿ ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ, ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੈ ਆਏ। ਹੁਣ ਚਾਹੀਦਾ ਤਾਂ ਸੀ ਕਿ ਗੁਰੂ ਕੇ ਦਰ ਤੇ ਆਉਂਦਾ ਤੇ ਆਪਣੇ ਆਪ ਨੂੰ ਨਿਮਾਣਾ ਬਣਾ ਕੇ ਆਉਂਦਾ। ਮੈਂ ਕਈ ਵਾਰ ਬੇਨਤੀ ਕਰਦਾ ਸਾਧ ਸੰਗਤ ਕਿ ਜਿੱਥੇ ਅਸੀਂ ਆਪਣੇ ਜੋੜੇ ਉਤਾਰ ਕੇ ਆਉਂਦੇ ਆ ਨਾ, ਕਾਸ਼ ਕਿਤੇ ਹਉਮੈ ਨੂੰ, ਹੰਕਾਰ ਨੂੰ, ਮੈਂ ਨੂੰ ਵੀ ਉਹਨਾਂ ਜੋੜਿਆਂ ਦੇ ਵਿੱਚ ਬਾਹਰ ਹੀ ਛੱਡ ਕੇ ਆ ਜਾਇਆ ਕਰੀਏ। ਪਰ ਹੈ ਅੱਜ ਕੱਲ੍ਹ ਉਲਟ ਇਸ ਨਾਲੋਂ। ਅਸੀਂ ਗੁਰੂ ਦੇ ਦਰ ਤੇ ਵੀ ਆ ਕੇ ਅਜੇ ਵੀ ਮੈਂ ਅੰਦਰ ਸਾਂਭੀ ਬੈਠੇ ਆ, ਅਜੇ ਵੀ ਆਪਣਾ ਆਪ ਦਾ ਨਾਮ ਬੁਲਾਉਣ ਅਤੇ ਨਾਮ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਤਾਂ ਹੀ ਤਾਂ ਅੱਜ ਕੱਲ੍ਹ ਮਾਫ ਕਰਿਓ, ਗੁਰੂ ਘਰਾਂ ਦੇ ਵਿੱਚ ਵੀ ਪ੍ਰਧਾਨਗੀਆਂ ਦੀਆਂ ਅੱਜ ਵੀ ਲੜਾਈਆਂ ਹੁੰਦੀਆਂ। ਗੁਰਦੁਆਰੇ ਦੇ ਅੰਦਰ ਸਾਧ ਸੰਗਤ ਅਜੇ ਵੀ ਇਸ ਗੱਲ ਦੀ ਇੱਛਾ, ਅਜੇ ਵੀ ਇਸ ਗੱਲ ਦੀ ਚਾਹਨਾ ਹੁੰਦੀ ਹੈ ਵੀ ਮੇਰਾ ਅਹੁਦਾ ਸਾਰਿਆਂ ਨਾਲੋਂ ਵੱਡਾ ਹੋਵੇ। ਪਰ ਚਾਹੀਦਾ ਸੀ ਕਦੇ ਇਤਿਹਾਸ ਦੇ ਵਰਕੇ, ਇਤਿਹਾਸ ਦੇ ਉਹ ਪੰਨੇ ਫੋਲ ਕੇ ਵੇਖੀਏ। ਜ਼ਕਰੀਆ ਖਾਨ ਨਵਾਬੀ ਭੇਜਦਾ ਭਾਈ ਸੁਬੇਗ ਸਿੰਘ ਨਵਾਬੀ ਲੈ ਕੇ ਆਉਂਦੇ ਨੇ। ਹਾਲਾਤ ਐਸੇ ਸਨ ਕਿ ਸਿੱਖਾਂ ਅਤੇ ਜ਼ਕਰੀਆ ਖਾਨ ਦੇ ਵਿੱਚ ਵਾਰ-ਵਾਰ ਯੁੱਧ ਹੁੰਦਾ ਪਿਆ, ਝਗੜਾ ਹੁੰਦਾ ਪਿਆ। ਜ਼ਕਰੀਆ ਖਾਨ ਨੇ ਵੀ ਸੋਚਿਆ ਕਿ ਸਿੱਖਾਂ ਨਾਲ ਕੁਝ ਦੇਰ ਲਈ ਸੁਲ੍ਹਾ ਕਰ ਲਈ ਜਾਵੇ, ਰੋਜ਼ ਦੇ ਲੜਾਈ ਝਗੜੇ ਬੰਦ ਹੋ ਜਾਣਗੇ। ਭਾਈ ਸੁਬੇਗ ਸਿੰਘ ਜੀ ਨੂੰ ਨਵਾਬੀ ਦੇ ਕੇ ਭੇਜਿਆ ਤੇ ਸਾਧ ਸੰਗਤ, ਕਮਾਲ ਦੀ ਗੱਲ, ਗੁਰੂ ਕੇ ਸਿੰਘ ਇਕੱਠੇ ਹੋਏ ਨੇ, ਦਰਬਾਰੇ ਖਾਲਸਾ ਇਕੱਠਾ ਹੋਇਆ, ਪਰ ਕਿਸੇ ਨੇ ਵੀ ਨਵਾਬੀ ਨਹੀਂ ਕਬੂਲੀ। ਸਗੋਂ ਨਵਾਬੀ ਲਿਆਉਣ ਵਾਲੇ ਭਾਈ ਸੁਬੇਗ ਸਿੰਘ ਜੀ ਨੂੰ ਇਹ ਬਚਨ ਆਖੇ ਗਏ ਕਿ ਇਹ ਨਵਾਬੀ ਦੀ ਖਿੱਲਤ ਜਿਹੜੀ ਤੁਸੀਂ ਲੈ ਕੇ ਆਏ ਹੋ, ਬਾਹਰ ਜੋੜਿਆਂ ਦੇ ਵਿੱਚ, ਸੰਗਤ ਦੀਆਂ ਜੁੱਤੀਆਂ ਦੇ ਵਿੱਚ ਰੱਖ ਕੇ ਆਓ, ਇਹਨੂੰ ਅੰਦਰ ਨਹੀਂ ਲੈ ਕੇ ਆਉਣੀ, ਕਿਉਂਕਿ ਇਹ ਜ਼ਕਰੀਆ ਖਾਨ ਦੇ ਕੋਲੋਂ ਉਸ ਸ਼ਾਹੀ ਦਰਬਾਰ ਦੇ ਵਿੱਚੋਂ ਨਵਾਬੀ ਆਈ ਹੈ ਤੇ ਨਵਾਬੀ ਖਰਾਬੀ ਹੁੰਦੀ ਹੈ। ਜੁੱਤੀਆਂ ਦੇ ਵਿੱਚ ਨਵਾਬੀ ਰੱਖੀ ਗਈ, ਨਵਾਬੀ ਦੀ ਖਿੱਲਤ ਰੱਖੀ ਗਈ। ਤੇ ਸਾਧ ਸੰਗਤ, ਉਸ ਵਕਤ ਭਾਈ ਸੁਬੇਗ ਸਿੰਘ ਨੇ ਬੇਨਤੀ ਕੀਤੀ ਸੀ, ਖਾਲਸਾ ਜੀ ਨਵਾਬੀ ਕਬੂਲ ਲਓ, ਕੁਝ ਦੇਰ ਵਾਸਤੇ ਇਹ ਝਗੜੇ, ਇਹ ਜੰਗ ਯੁੱਧ ਠਹਿਰ ਜਾਏਗਾ, ਰੁਕ ਜਾਏਗਾ। ਜ਼ਕਰੀਆ ਖਾਨ ਹੁਣ ਕੋਈ ਜੰਗ ਯੁੱਧ ਨਹੀਂ ਕਰੇਗਾ, ਉਹਨੇ ਨਵਾਬੀ ਭੇਜੀ ਹੈ, ਆਪਾਂ ਕੁਝ ਸਮੇਂ ਲਈ ਉਸ ਨਾਲ ਸੁਲ੍ਹਾ ਕਰ ਲਈਏ, ਸੰਧੀ ਕਰ ਲਈਏ। ਪਰ ਸਾਧ ਸੰਗਤ, ਇੱਕ ਵੀ ਸਿੱਖ, ਇੱਕ ਵੀ ਗੁਰੂ ਕਾ ਸਿੰਘ ਨਵਾਬੀ ਕਬੂਲਣ ਵਾਸਤੇ ਰਾਜ਼ੀ ਨਾ ਹੋਇਆ। ਆਖਰਕਾਰ ਸੰਗਤ ਨੇ ਹੁਕਮ ਸੁਣਾਇਆ ਕਿ ਨਵਾਬੀ ਕਿਹਨੂੰ ਦਿੱਤੀ ਜਾਵੇ। ਸਰਦਾਰ ਕਪੂਰ ਸਿੰਘ ਜੀ ਜਿਹੜੇ ਸੰਗਤਾਂ ਨੂੰ ਪੱਖਾ ਝੱਲਦੇ ਪਏ ਸਨ, ਉਹਨਾਂ ਨੂੰ ਨਵਾਬੀ ਦੇਣ ਦਾ ਸੰਗਤ ਨੇ ਫੈਸਲਾ ਕੀਤਾ। ਸਾਧ ਸੰਗਤ, ਗੁਰੂ ਮਹਾਰਾਜ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਅਰਦਾਸ ਹੋਈ। ਪੰਜ ਸਿੰਘਾਂ ਨੇ ਫੈਸਲਾ ਕਰਕੇ ਸੰਗਤ ਦੀ ਅਗਵਾਈ ਕਬੂਲ ਕੇ ਸਾਧ ਸੰਗਤ ਇਹ ਨਵਾਬੀ ਸਰਦਾਰ ਕਪੂਰ ਸਿੰਘ ਨੂੰ ਦੇਣੀ ਚਾਹੀ। ਤੇ ਅੱਗੋਂ ਸਰਦਾਰ ਕਪੂਰ ਸਿੰਘ ਕੀ ਕਹਿਣ ਲੱਗੇ? ਕਹਿੰਦੇ ਜੀ ਨਵਾਬੀ ਤਾਂ ਭਾਵੇਂ ਮੈਨੂੰ ਦੇ ਦਿਓ ਖਾਲਸਾ ਜੀ, ਪਰ ਮੈਂ ਚਾਹੁੰਦਾ ਇਹ ਨਵਾਬੀ ਦੀ ਖਿੱਲਤ ਮੈਨੂੰ ਬਖਸ਼ਣ ਤੋਂ ਪਹਿਲਾਂ ਇਹ ਨਵਾਬੀ ਪੰਜ ਸਿੰਘਾਂ ਦੇ ਪੈਰਾਂ ਨੂੰ ਛੁਆ ਕੇ ਦਿੱਤੀ ਜਾਵੇ। ਮੇਰੀ ਦੂਜੀ ਬੇਨਤੀ ਹੈ, ਮੈਂ ਭਾਵੇਂ ਅੱਜ ਨਵਾਬ ਹੋ ਜਾਵਾਂ, ਨਵਾਬ ਬਣ ਜਾਵਾਂ, ਪਰ ਜਿਹੜੀ ਮੇਰੀ ਸੇਵਾ ਹੈ ਸੰਗਤ ਨੂੰ ਪੱਖਾ ਝੱਲਣ ਦੀ ਸੇਵਾ ਤੇ ਘੋੜਿਆਂ ਦੀ ਲਿੱਦ ਚੁੱਕਣ ਦੀ ਸੇਵਾ। ਵੇਖੋ ਸਾਧ ਸੰਗਤ, ਇਹ ਸੀ ਖਾਲਸੇ ਦਾ ਕਿਰਦਾਰ, ਇਹ ਸੀ ਸਿੱਖਾਂ ਦੀ ਨਿਮਰਤਾ। ਪਾਣੀ ਪੱਖਾ ਪੀਸ ਦਾਸ ਕੈ ਤਬ ਹੋਏ ਨਿਹਾਲ, ਰਾਜ ਮਿਲਖ ਸਿਕਦਾਰੀਆਂ ਅਗਨੀ ਮੈਂ ਜਾਲ। ਸੰਤ ਜਨਾਂ ਕਾ ਸ਼ੋਹਰਾ ਤਿਸ ਚਰਨੀ ਲਾਗ, ਮਾਇਆ ਧਾਰੀ ਛਤਰਪਤ ਤਿਨ ਛੋਡੋ ਤਿਆਗ।
ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਦੇ ਗੁਰੂ ਕੇ ਪਿਆਰੇ ਉਹ ਸਿੱਖ ਸਰਦਾਰ ਕਪੂਰ ਸਿੰਘ ਕਹਿਣ ਲੱਗੇ, ਨਵਾਬੀ ਤਾਂ ਭਾਵੇਂ ਮੈਨੂੰ ਦੇ ਦਿਓ, ਪਰ ਖਾਲਸਾ ਜੀ, ਸੰਗਤ ਜੀ, ਪਰ ਸੰਗਤ ਨੂੰ ਪੱਖਾ ਝੱਲਣ ਦੀ ਸੇਵਾ ਨਾ ਮੇਰੇ ਕੋਲੋਂ ਲਿਓ ਜੇ, ਘੋੜਿਆਂ ਦੀ ਲਿੱਦ ਚੁੱਕਣ ਦੀ ਸੇਵਾ ਜਿਹੜੀ ਮੇਰੇ ਕੋਲੋਂ ਵਾਪਸ ਨਾ ਲਿਓ ਜੇ। ਮੈਂ ਨਵਾਬੀ ਕਬੂਲ ਲੈਣਾ, ਪਰ ਨਾਲ ਨਾਲ ਇਹ ਸੇਵਾ ਵੀ ਮੈਂ ਕਰਨੀ ਚਾਹੁੰਦਾ ਹਾਂ। ਸਾਧ ਸੰਗਤ, ਇਹ ਹੈ ਅਸਲ ਵਿੱਚ ਸਿੱਖ ਦੇ ਕਿਰਦਾਰ ਦੀ ਬਾਤ। ਮਾਫ ਕਰਿਓ, ਅੱਜ ਇਹਨਾਂ ਅਹੁਦਿਆਂ ਵਾਸਤੇ ਕਈ ਵਾਰ ਦਸਤਾਰਾਂ ਵੀ ਰੋਲ ਦਿੰਦੇ ਹਾਂ ਅਸੀਂ, ਕਈ ਵਾਰ ਕਿਰਦਾਰ ਵੀ ਰੋਲਣ ਤੱਕ ਜਾਂਦੇ ਹਾਂ। ਗੁਰੂ ਦੀ ਹਜ਼ੂਰੀ ਵਿੱਚ ਸਾਧ ਸੰਗਤ ਲੜਾਈਆਂ ਹੁੰਦੀਆਂ, ਝਗੜੇ ਹੁੰਦੇ ਨੇ ਤੇ ਉੱਥੇ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ ਤੇ ਗੁਰੂ ਪਿਆਰਿਓ ਹੱਥ ਜੋੜ ਕੇ ਕਈ ਵਾਰ ਕਹਿਣਾ ਪੈ ਜਾਂਦਾ ਵੀ ਗੁਰੂ ਮਹਾਰਾਜ ਪਾਤਸ਼ਾਹ ਜੀ ਦਾ ਹੀ ਤੁਸੀਂ ਕਿਤੇ ਸਤਿਕਾਰ ਕਰਨਾ ਸਿੱਖ ਲਓ, ਕਿਤੇ ਮਨ ਦੇ ਵਿੱਚ ਇਹੀ ਕਿਤੇ ਖਿਆਲ ਬਣਾ ਲਓ ਵੀ ਸਤਿਗੁਰੂ ਮਹਾਰਾਜ ਸਾਨੂੰ ਵੇਖਦੇ ਪਏ ਆ। ਪਰ ਮਾਫ ਕਰਿਓ, ਅਸੀਂ ਇਹੋ ਜਿਹੀ ਆਪਣੀ ਅਵਸਥਾ ਨਹੀਂ ਅਜੇ ਬਣਾਉਂਦੇ ਪਏ। ਗੁਰੂ ਰਹਿਮਤ ਕਰੇ ਕਿ ਸਾਨੂੰ ਸਮਝ ਆ ਜਾਏ, ਸੋਝੀ ਆ ਜਾਏ। ਮੈਂ ਬੇਨਤੀ ਕਰ ਰਿਹਾ ਸੀ ਕਿ ਵੇਖੋ, ਨਿਮਰਤਾ ਹੋਵੇ ਤੇ ਚੰਦਨ ਦੇ ਬੂਟੇ ਵਰਗੀ ਨਿਮਰਤਾ ਹੋਵੇ, ਸੁਭਾਅ ਹੋਵੇ ਸਾਡਾ ਚੰਦਨ ਵਰਗਾ ਹੋਵੇ, ਸਾਰਿਆਂ ਦੇ ਅੰਦਰ ਖੁਸ਼ਬੂ ਭਰਨ ਵਾਲਾ ਸਾਡਾ ਸੁਭਾਅ ਹੋਵੇ। ਗੁਰੂ ਦਾ ਸੁਭਾਅ ਐਸਾ ਹੈ, ਗੁਰੂ ਸਭ ਦੇ ਅੰਦਰ ਗੁਣ ਭਰਦਾ ਹੈ, ਗੁਰੂ ਦਾ ਸਿੱਖ ਸਾਰਿਆਂ ਦੇ ਅੰਦਰ ਗੁਣ ਭਰਦਾ ਹੈ। ਸਾਧ ਸੰਗਤ, ਚੰਗੇ ਗੁਣਾਂ ਦੀ ਉਹ ਵਰਤੋਂ ਕਰਦਾ ਹੈ ਤੇ ਸੰਸਾਰ ਵਿੱਚ ਵਿਚਰਦਾ ਹੈ। ਹੰਕਾਰ ਵਿੱਚ ਕਿਤੇ ਬਾਂਸ ਦੇ ਵਾਂਗ ਨਹੀਂ ਰਹਿ ਜਾਂਦਾ, ਕਿਉਂਕਿ ਬਾਂਸ ਫਿਰ ਖਾਲੀ ਹੋ ਰਹਿ ਜਾਂਦਾ ਜੇ ਹੰਕਾਰ ਵਿੱਚ।